ਨਜ਼ਰ ਨਹੀਂ ਆਉਂਦੇ, ਨਾ ਕਿਤੇ ਬੇਬੇ ਨਜ਼ਰ ਆਉਂਦੀ ਹੈ ਸਾਡੀ। ਅਜੇ ਘਰ ਕਿੰਨੀ ਕਿੰਨੀ ਦੂਰ ਆ ਅਜੇ। ਇਹ ਮੈਂ ਰਚਨਾ ਜਿਹੜੀ ਆ, ਜਿਹੜਾ ਪੰਥ ਦਾ ਮਹਾਨ ਢਾਡੀ ਜੱਥਾ ਹੋਇਆ, ਗਿਆਨੀ ਅਮਰ ਸਿੰਘ ਸ਼ੌਂਕੀ ਦੀ ਕਲਮ ਤੋਂ ਲਿਖਿਆ ਹੋਇਆ, ਇਹ ਮੈਂ ਚੀਜ਼ ਜਿਹੜੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਉਦੋਂ ਬੱਚੇ ਪੁੱਛਦੇ ਮਾਂ ਨੂੰ ਕਿ ਮਾਤਾ, ਹਜੇ ਘਰ ਕਿਤਨੀ ਕੁ ਦੂਰ ਆ, ਕਿੰਨਾ ਕੁ ਲੰਮਾ ਹੋਰ ਸਮਾਂ ਤੈਅ ਕਰਨਾ ਪਊਗਾ? ਇੱਕ ਪਾਸੇ ਦਾਦੀ ਅੰਮਾ, ਇੱਕ ਪਾਸੇ ਸਾਹਿਬਜ਼ਾਦੇ ਆ, ਸਵਾਲ ਜਵਾਬ ਹੋ ਰਹੇ। ਆਓ ਸੁਣੀਏ ਪਿਆਰ ਦੇ ਨਾਲ, ਢਾਡੀ ਜੱਥਾ ਦੇ ਸਾਹਮਣੇ ਉਹ ਪੇਸ਼ ਕਰਦਾ।
ਓ ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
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 ਕਲਗੀ ਧਾਰੀ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ।
ਮਾਂ ਨੂੰ ਪੁੱਛਦੇ ਦਾਦੀ ਜੀ ਦੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਛੱਡੋ ਘਰ ਦਾ ਖਿਆਲ, ਪਿੱਛਾ ਦੂਰ ਅੱਗਾ ਨੇੜ।
ਦਾਦੀ ਕਹਿੰਦੀ ਬੱਚਿਓ ਵਰਤਿਆ ਭਾਣੇ ਦਾ ਗੇੜ। ਦਾਦੀ ਕਹਿੰਦੀ ਬੱਚਿਓ ਵਰਤਿਆ ਭਾਣੇ ਦਾ ਗੇੜ। ਦਾਦੀ ਕਹਿੰਦੀ।
ਬੇਬੇ ਕਿੱਥੇ ਕੀ ਜਾਂਦੀ, ਸਾਨੂੰ ਨਜ਼ਰੀ ਨਹੀਂ ਆਉਂਦੀ।
ਬੇਬੇ ਕਿੱਥੇ ਕਹਾਂ ਜਾਂਦੀ, ਸਾਨੂੰ ਨਜ਼ਰ ਹੀ ਨਹੀਂ ਆਉਂਦੀ।
ਬੇਬੇ ਕਿੱਥੇ ਕੀ ਜਾਂਦੀ, ਸਾਨੂੰ ਨਜ਼ਰੀ ਨਹੀਂ ਆਉਂਦੀ।
ਬੇਬੇ ਕਿੱਥੇ ਕਹਾਂ ਜਾਂਦੀ, ਸਾਨੂੰ ਨਜ਼ਰ ਹੀ ਨਹੀਂ ਆਉਂਦੀ।
ਕਾਤੋਂ ਨਾਲ ਨਹੀਂ ਰਲਾਉਂਦੀ, ਸਾਥੋਂ ਹੋਇਆ ਕੀ ਕਸੂਰ?
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੋ ਦੂਰ। ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੋ ਦੂਰ। ਮਾਂ ਨੂੰ ਪੁੱਛਦੇ।
ਘਰ ਥੋੜੀ ਕੁ ਦੂਰ ਬੇਬੇ, ਮਿਲਾਂਗੀ ਜ਼ਰੂਰ।
ਘਰ ਥੋੜੀ ਕੁ ਹੈ ਦੂਰ ਬੇਬੇ, ਮਿਲਾਂਗੀ ਜ਼ਰੂਰ।
ਘਰ ਥੋੜੀ ਕੁ ਦੂਰ ਬੇਬੇ, ਮਿਲਾਂਗੀ ਜ਼ਰੂਰ।
ਘਰ ਥੋੜੀ ਕੁ ਹੈ ਦੂਰ ਬੇਬੇ, ਮਿਲਾਂਗੀ ਜ਼ਰੂਰ।
ਕੋਈ ਨਹੀਂ ਕਿਸੇ ਦਾ ਕਸੂਰ, ਦਿੱਤੇ ਰੱਬ ਨੇ ਨਿਖੇੜ।
ਦਾਦੀ ਕਹਿੰਦੀ ਬੱਚਿਓ ਵਰਤਿਆ ਭਾਣੇ ਦਾ ਗੇੜ। ਦਾਦੀ ਕਹਿੰਦੀ ਬੱਚਿਓ ਵਰਤਿਆ ਭਾਣੇ ਦਾ ਗੇੜ। ਦਾਦੀ ਕਹਿੰਦੀ।